ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਛੇ ਨਗ ਦਿਖਾਵਾਂਗੇ, ਚਾਰ ਝੋਟੀਆਂ ਤੇ ਦੋ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ ਸਿਹਤਾਂ?
ਵਧੀਆ ਵਧੀਆ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੋ ਭਾਈ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਵੀਰ ਜੀ, ਇਹ ਚਾਰ ਦੰਦ ਆ ਝੋਟੀ ਤੇ ਝੋਟੀ ਦੇ ਜੇ ਦਸ ਬਾਰਾਂ ਦਿਨ ਪਏ ਸੂਣ ਚ।
ਅੱਛਾ ਜੀ।
ਵੇਖੋ ਕੱਦ ਵਜਨ ਵੇਖੋ ਝੋਟੀ ਦਾ, ਤੇ ਥਣ ਭਾਂਡਾ ਵਿਖਾਓ ਝੋਟੀ ਦਾ, ਬਹੁਤ ਵੱਡੀ ਝੋਟੀ ਆ, ਥਣ ਭਾਂਡੇ ਵਾਲੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਵਿਰਲ ਤੇ ਲੱਗਾ ਵਾ।
ਹਾਂ ਹਾਂਜੀ, ਖੋਲ ਕੇ, ਹਾਂ ਵੀਰ, ਖੋਲ ਕੇ ਵਿਖਾਈ ਝੋਟੀ।
ਤੇ ਖੋਲੋ ਵੀਰ ਜੀ, ਫਿਰ ਖੋਲ ਕੇ ਵਿਖਾਈਏ।
ਬਹੁਤ ਪਹਿਲਾ ਹੀ ਸੂਆ ਸੂਣਾ ਜੀ।
ਪਹਿਲਾ ਸੂਆ ਸੂਣਾ? ਠੀਕ ਹੈ, ਠੀਕ ਹੈ ਜੀ।
ਬਾਕੀ ਬਣੂ ਬੜੀ ਤੇ ਕੱਦ ਵਜਨ ਵੇਖੋ ਕਿੰਨਾ ਝੋਟੀ ਦਾ।
ਲਓ ਬਾਈ, ਜੈਡ ਬਲੈਕ ਤੇ ਚੰਗੇ ਤਕੜੇ ਕੱਦ ਕਾਠ ਦੀ ਮਾਲਕਣ ਆ।
ਹੌਲੀ ਹੌਲੀ ਤੋਰਿਓ, ਤਿਲਕ ਨਹੀਂ ਥੱਲੇ।
ਕਰੋ ਚੈੱਕ।
ਥਣ ਵੇਖੋ ਕਿੱਡੇ ਗੱਲਾਂ ਕਰਦੇ।
ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਜਾਣ ਦਿਆ ਥਣ। ਤੇ ਦੇਣਾ ਜੇ ਖੜਦੀ ਦਾ?
ਦਸ ਬਾਰਾਂ ਦਿਨ ਹੈਗੀ।
ਠੀਕ ਹੈ, ਦਸ ਬਾਰਾਂ ਦਿਨ ਅਜੇ ਖੜਦੀ ਆ ਤੇ ਢਿੱਲਾਂ ਢੁੱਲਾਂ ਚਲੋ ਕਾਫੀ ਆ ਤੇ ਬਾਕੀ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਲੈ ਆਓ, ਲੈ ਆਓ,
ਕਰੋ ਜੀ ਚੈੱਕ ਫੇਸ ਕੁਆਲਿਟੀ, ਐਨ ਜੈਡ ਬਲੈਕ ਆ ਗਿਆ ਪੂਰਾ। ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ ਤੇ ਅਡਰ ਕੁਆਲਿਟੀ ਤੁਸੀਂ ਫੇਰ ਚੈੱਕ ਕਰ ਸਕਦੇ ਜੇ ਲਾਗੇ ਤੋਂ। ਤੇ ਥਣ ਥੁਣ ਬਹੁਤ ਹੀ ਜ਼ਿਆਦਾ ਚੰਗਾ ਵਾ, ਤੁਹਾਨੂੰ ਅਗਲੀ ਸਾਈਡ ਤੋਂ ਵੀ ਦਿਖਾਉਂਦੇ ਆ।
ਬਹੁਤ ਵੱਡੀ ਝੋਟੀ ਆ।
ਕਰੋ ਬਾਈ ਜੀ ਚੈੱਕ ਲਾਗੇ ਤੋਂ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਆ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਬੜੇ ਮੰਨ ਲਾ ਚੰਗੇ ਘਰਾਣੇ ਦੀ ਝੋਟੀ ਆ।
ਹਾਂਜੀ ਹਾਂਜੀ।
ਮੁੱਲ ਤੇ ਭਾਵੇਂ ਇਸੇ ਝੋਟੀਆਂ ਦਾ ਇੱਕ ਵੀਹ ਵੀ ਕਰ ਲਓ,
ਇੱਧਰ ਹੋ ਜਾ।
ਅੱਛਾ ਜੀ।
ਤੇ ਪਰ ਆਪਾਂ ਜਾਇਜ਼ ਹੀ ਕਰਨਾ ਹੈ, ਕਿਉਂਕਿ ਇਹ ਦਸ ਬਾਰਾਂ ਦਿਨ ਖੜਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਝੋਟੀ ਦਾ ਮੁੱਲ ਵੀ ਜੀ ਲੱਖ ਕਰਦੇ ਜੇ ਤੇ ਪਚਾਨਵੇਂ ਦੀ ਦੇ ਦਈਏ ਵੀਰ ਜੀ।
ਅੱਛਾ ਜੀ। ਕਰ ਦੋ ਜਾਇਜ਼ ਜਿਹਾ ਹੀ।
ਹਾਂ ਨਾ, ਨੱਬੇ ਹਜ਼ਾਰ ਦੀ ਝੋਟੀ ਦਵਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੱਬੇ ਹਜ਼ਾਰ ਦੀ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਬਿਲਕੁਲ ਤਿਆਰ।
ਕਰੋ ਚੈੱਕ, ਬਾਕੀ ਕੱਦ ਵਜਨ ਦੀ ਬਹੁਤ ਚੰਗੀ ਆ।
ਬਾਕੀ ਦਸਾਂ ਦਿਨਾਂ ਦੀ ਝੋਟੀ ਸੂੰਦੀ ਆ, ਲੱਖੋਂ ਬਾਹਰ ਆ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ
ਲਓ ਬਾਈ ਜੀ, ਦਸ ਦਿਨ ਕੋਈ ਸਾਂਭ ਲੂਗਾ ਤੇ ਲੱਖੋਂ ਬਾਹਰ ਆ। ਤੇ ਆਇਓ ਹੁਣ ਦੂਜੇ ਨੰਬਰ ਤੇ, ਤੇ ਕਰੋ ਚੈੱਕ, ਲੇਵਾ ਲੂਆ ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਣੀ ਆ, ਲੋਹੀ ਝੋਟੀ ਆ।
ਅੱਛਾ ਜੀ।
ਤੁਹਾਨੂੰ ਪਤਾ ਲੋਹਾ ਡੰਗਰ ਬੜਾ ਘੱਟ ਲੱਭਦਾ ਤੇ ਉਦਾਂ ਵੀ ਕਰਮ ਵਾਲਾ ਹੁੰਦਾ ਏ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਸਹੀ ਹੈ ਨਾ?
ਹਾਂਜੀ ਹਾਂਜੀ।
ਸਿਆਣੇ ਕਹਿੰਦੇ ਆ ਵੀ ਮੱਝ ਲੋਹੀ ਤੇ ਜ਼ਮੀਨ ਲੋਹੀ, ਅੱਖਾਂ ਮੀਟ ਕੇ ਸੌਦਾ ਕਰ ਲਓ, ਹਨਾ।
ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ ਜੀ।
ਤੇ ਬਹੁਤ ਚੰਗੀ ਝੋਟੀ ਹੈ, ਥਣ ਭਾਂਡੇ ਹਜੇ ਵੀਹ ਦਿਨ ਪਏ ਝੋਟੀ ਦੇ ਸੂਣ ਚ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਇਹਨੇ ਵੀ ਸੂਣਾ।
ਹਾਂ, ਮੈਂ ਦੂਜਾ ਸੂਆ ਵੀਰ ਜੀ।
ਦੂਜਾ?
ਹਾਂਜੀ ਹਾਂਜੀ, ਖੋਲ ਕੇ ਵਿਖਾਇਓ।
ਠੀਕ ਹੈ, ਦੂਜਾ ਸੂਆ ਸੂਣਾ। ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ। ਤੇ ਲੋਹੀ ਆ ਗਈ ਝੋਟੀ। ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ ਤੇ ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ ਆ।
ਬਹੁਤ ਜ਼ਿਆਦਾ
ਕਰੋ ਚੈੱਕ, ਬਾਕੀ ਲੇਵਾ ਲੂਵਾ ਦੇਣ ਅਜੇ ਵੀਹ ਖੜਦੀ ਹੋਰ।
ਮੁੱਲ
ਲੈ ਆਓ।
ਲਓ ਜੀ, ਫੇਸ ਕੁਆਲਿਟੀ ਕਰ ਸਕਦੇ ਤੁਸੀਂ ਚੈੱਕ, ਤੇ ਪਿੱਠ ਪੁੱਠ ਦੀ ਵੀ ਬਹੁਤ ਚੰਗੀ ਆ, ਕਰੋ ਚੈੱਕ ਤੁਸੀਂ। ਤੇ ਦਿਨ ਵੀਹ ਕੱਢ ਜੂਗੀ।
ਹੂੰ ਵੀਹ ਖੜਦੀ, ਬਾਕੀ ਥਣਾ ਦੀ ਕੁਆਲਿਟੀ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ, ਦਿਨ ਵੀਹ ਅਜੇ ਲੈ ਜੂਗੀ ਤੇ ਥਣ ਥੁਣ ਬਹੁਤ ਹੀ ਚੰਗਾ ਵਾ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਵਾ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਜਿਸ ਤਰ੍ਹਾਂ ਚੰਗਾ ਲੱਗਦਾ, ਜਿੱਦਾਂ ਝੋਟੀ ਸੂੰਦੀ ਉਦੋਂ ਦੀ ਝੋਟੀ ਲੱਖ ਰੁਪਈਏ ਦੇ ਲਾਗੇ ਬੰਨੇ ਆ।
ਹਾਂਜੀ ਹਾਂਜੀ ਹਾਂਜੀ।
ਅਜੇ ਦਿਨ ਵੀਹ ਹੈਗੇ ਆ ਤੇ ਬਾਕੀ ਝੋਟੀ ਦਾ ਆਪਾਂ ਜਾਇਜ਼ ਹੀ ਹੁਣ ਮੁੱਲ ਕਰਨਾ। ਮੁੱਲ ਪਚਾਸੀ ਆ ਤੇ ਅੱਸੀ ਦੀ ਦੇ ਦਈਏ ਭਾਜੀ।
ਅੱਛਾ ਜੀ, ਕਰ ਦੋ ਜਾਇਜ਼ ਹਰੇ ਚੋਂ ਵੀ।
ਵੀਰ ਜੀ, ਪਝੱਤਰ ਹਜ਼ਾਰ ਦੀ ਹਾਂ ਨਾ ਦਵਾਂਗੇ ਆਪਾਂ ਝੋਟੀ।
ਠੀਕ ਹੈ, ਠੀਕ ਹੈ। ਲਓ ਭਾਜੀ, ਪਝੱਤਰ ਹਜ਼ਾਰ ਦੀ।
ਬਾਕੀ ਵੇਖ ਲਓ ਕੱਦ ਵਜਨ, ਥਣ ਭਾਂਡਾ ਤੇ ਸਿੰਗੀ ਸੁੰਗੀ ਦੀ ਕੁਆਲਿਟੀ ਵੇਖੋ ਕਿੰਨੀ ਆ, ਬਣੂ ਬੜੀ ਝੋਟੀ।
ਠੀਕ ਹੈ, ਠੀਕ ਹੈ। ਲਓ ਲਓ ਬਾਈ, ਬਹੁਤ ਹੀ ਚੰਗੀ ਹੈ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਪਝੱਤਰ ਹਜ਼ਾਰ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਜੀ ਸਾਢੇ ਕੁ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਤੇ ਮੰਨ ਲਓ ਸੱਤ ਜਾਂ ਤੋਂ ਛੇ ਕਿਲੋ ਹੀ ਲਾਓ ਇਹਦੇ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ, ਕਿਉਂਕਿ ਉੱਪਰੇ ਥਾਂ ਕੇ ਫਰਕ। ਹਾਂਜੀ ਹਾਂ ਹਾਂਜੀ, ਬਾਕੀ ਚੈੱਕ, ਹਾਂ ਚੈੱਕ ਪਾਸ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਭਾਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਦੀ ਆ ਵੀ।
ਹੂੰ ਬਾਕੀ ਠੰਡੀ ਸੀਲ ਬੜੀ ਆ।
ਠੀਕ ਹੈ, ਠੀਕ ਹੈ। ਤੇ ਕਿੰਨੇ ਸੂਬੇ ਨੂੰ ਗੱਭਣੇਗਾ?
ਤੇ ਤਾਂ ਇਹ ਹਾਂਜੀ
ਕਿੰਨਵੇਂ ਸੂਬੇ ਨੂੰ ਗੱਭਣਗਾ?
ਗਾਂ ਦੂਜਾ ਸੂਆ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਦੂਜੇ ਸੂਬੇ ਨੂੰ ਗੱਭਣ ਜਿਹਦੇ ਥਣ ਥੂਣ ਇਹਦਾ ਵੀ ਬਹੁਤ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ। ਬਾਕੀ ਵੇਖੋ ਕਿੰਨੀ ਬਰੀਡ ਬੜੀ ਆ ਭਾਜੀ,
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ, ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਬਰੀਕ ਚੰਨੀ ਦੀ ਝੋਟੀ ਆ।
ਅੱਛਾ ਜੀ,
ਬਾਕੀ ਠੰਡੀ ਸੀਲ ਬੜੀ ਆ, ਜਿੱਥੇ ਲੱਤ ਰੱਖ ਕੇ ਲੱਤ ਨਹੀਂ ਪੁੱਟੂ ਤੇ ਥੱਲਿਓਂ ਵੇਖੋ ਜਿਹੜਾ ਸੱਜਰ ਹੁੰਦੀ ਆ।
ਠੀਕ ਹੈ, ਠੀਕ ਹੈ। ਲਓ, ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਆ ਕਰੋ ਮਗਰਲੀ ਸਾਈਡ ਤੋਂ ਤੁਸੀਂ ਚੈੱਕ ਅਡਰ ਕੁਆਲਿਟੀ ਤੇ।
ਹਾਂਜੀ ਹਾਂਜੀ। ਆ ਤਾਂ ਮੈਂ ਵਿਖਾਉਣਾ ਗਾਂਹ ਨੂੰ ਕਰਕੇ ਇਹਨੂੰ, ਜਿੱਥੇ ਲੱਤ ਰੱਖ ਗਈ ਲੱਤ ਨਹੀਂ ਪੁੱਟਣੀ ਇਹਨੇ, ਇੰਨੀ ਠੰਡੀ ਸੀਲ ਆ ਝੋਟੀ, ਪਤਲੀ ਚੰਮੀ ਦੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਤੇ ਐਂ ਪਤਲੇ ਚੰਮ ਵਾਲੀ ਆ ਗਈ ਆ।
ਚੰਗੀ ਤੇ ਵੇਖੋ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ ਲਾਗੇ ਸਿੰਗਲ ਹੱਡੀ।
ਹਾਂਜੀ, ਇੱਕ ਕੰਢੀ ਵਾਲੀ ਹੈ ਜੀ। ਹਾਂਜੀ, ਤੇ ਕੱਦ ਵਜਨ ਵੇਖੋ ਕਿੰਨਾ ਝੋਟੀ ਦਾ।
ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ, ਤੇ ਤਾਜੀ ਦਾ ਵੀ ਜੱਗੇ ਭਾਜੀ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਝੋਟੀ ਦਾ।
ਅੱਛਾ ਜੀ। ਲਓ ਭਾਜੀ, ਸੱਜਰ ਦਾ ਚੌਰਾ ਪੰਦਰਾਂ ਲੀਟਰ ਜਿਹੜਾ ਦੁੱਧ ਚਵਾਇਆ ਇਹਨੇ, ਤੇ ਇਸ ਟਾਈਮ ਜਿਹੜੀ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ।
ਹਾਂਜੀ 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 ਹਾਂਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ ਇਹਦਾ ਆਪਾਂ ਪਝੱਤਰ ਕਰੀਏ, ਸੱਤਰ ਕਰੀਏ, ਹਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਦਵਾਂਗੇ ਆਪਾਂ।
ਠੀਕ ਹੈ। ਲਓ ਭਾਜੀ, ਪੈਂਹਠ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ ਆ।
ਹਾਂਜੀ
ਤੇ ਆਜੋ ਹੁਣ ਚੌਥੇ ਨੰਬਰ ਤੇ।
ਹਾਂਜੀ।
ਦੱਸਿਓ ਵੀਰ ਜੀ ਇਹਦੇ ਬਾਰੇ।
ਇਹਦੇ ਥੱਲੇ ਵੀਰ ਜੀ ਨੌ ਕਿਲੋ ਦੁੱਧ ਚ ਲੀਟਰ ਤੇ ਮਹੀਨੇ ਦੇ ਲਾਗੇ ਸੂਈ ਹੈ ਝੋਟੀ ਤੇ ਮਗਰ ਕੱਟੀ ਜੇ ਇਹਦੀ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਫੀਮੇਲ ਕਾਫ ਜੇ ਪਿੱਛੇ ਇਹਦੇ ਪਲਿਆ ਪਲਾਇਆ ਆ।
ਹਾਂ, ਤੈਨੂੰ ਵੀ ਤੋਰਦੇ ਐ ਤੋਰਦੇ ਐਂ ਤੋਰਦੇ।
ਤੇ ਕਰੋ ਚੈੱਕ ਤੁਸੀਂ, ਥਣ ਲੇਵਾ ਬਹੁਤ ਹੀ ਚੰਗਾ ਇਹਦਾ ਵੀ, ਤੇ ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ।
ਹਾਂਜੀ, ਬਹੁਤ ਚੰਗੀ, ਚੋਣ ਚਵਾ ਬੜਾ ਜ਼ਿਆਦਾ ਝੋਟੀ ਦਾ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਦੀ ਆ ਤੇ ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗੈਪ ਤੁਸੀਂ ਕਰ ਸਕਦੇ ਜੀ ਲਾਗੇ ਤੋਂ ਚੈੱਕ। ਹਾਂਜੀ ਵੀਰ ਜੀ, ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ ਚੈੱਕ ਕਰ ਸਕਦੇ।
ਇਹ ਵੀ ਸਿੰਗਲ ਹੱਡੀ ਆ ਗਈ ਆ, ਕਰੋ ਚੈੱਕ ਤੁਸੀਂ ਚੈੱਕ।
ਬਹੁਤ ਚੰਗੀ, ਵੇਖੋ ਕਿੰਨੀ ਚੰਮੀ, ਪਤਲੀ ਚੰਮੀ ਦੀ ਝੋਟੀ ਆ।
ਠੀਕ ਹੈ ਠੀਕ ਹੈ। ਲਓ ਬਾਈ, ਪਤਲੇ ਚੰਮ ਵਾਲਾ ਡੰਗਰ ਦੁੱਧ ਵਾਲਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਬਾਕੀ ਸਾਰੇ ਸਿਆਣੇ ਆ ਵੀਰ।
ਆ ਵੇਖੋ ਜਿੱਦਾਂ ਟੈਰੀਕਾਟ ਦਾ ਕੱਪੜਾ ਹੁੰਦਾ। ਹਾਂਜੀ
ਕਰੋ ਚੈੱਕ ਤੁਸੀਂ ਥਣ ਥੁਣ।
ਹਾਂਜੀ, ਆ ਥਣ ਭਾਂਡਾ ਵਿਖਾਓ ਤੁਸੀਂ।
ਠੀਕ ਹੈ ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਹਾਂਜੀ,
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਮੁੱਲ ਤੇ ਮੈਂ ਕਹਿੰਦਾ ਅੱਸੀ ਕਰਕੇ ਪਝੱਤਰ ਦੇ ਦਈਏ,
ਕਰ ਦੋ ਜਾਇਜ਼ ਜਾਇਜ਼ ਮਾਰ ਦੇਣਾ ਫਿਰ।
ਜਾਇਜ਼ ਜੀ ਗੱਲ ਸੱਤਰ ਦੇ ਦਈਏ ਵੀਰ ਜੀ,
ਵੇਖ ਲਓ ਫਿਰ ਜਿੱਥੇ ਫਿੱਟ ਪੈਣ, ਛੱਡ ਦਈਏ ਹਜ਼ਾਰ।
ਤੁਸੀਂ ਆਪ ਹੀ ਦੱਸ ਦਿਓ ਭਾਜੀ। ਹਾਂ ਨਾ, ਅਠਾਹਠ ਹਜ਼ਾਰ ਦੀ ਝੋਟੀ ਦਵਾਂਗੇ, ਬਾਕੀ ਬਾਹਰੋਂ ਮਿਲਣੀ ਨਹੀਂ ਨੌ ਦਸ ਕਿਲੋ ਦੁੱਧ ਵਾਲੀ ਝੋਟੀ।
ਠੀਕ ਠੀਕ ਹੈ ਠੀਕ ਹੈ। ਲਓ ਬਾਈ, ਅਠਾਹਠ ਹਜ਼ਾਰ ਤੇ ਨੌ ਲੀਟਰ ਦੁੱਧ ਤੇ ਅਠਾਹਠ ਹਜ਼ਾਰ ਵਿੱਚ ਦੋ ਪਸ਼ੂ।
ਹਾਂਜੀ ਹਾਂਜੀ, ਮਗਰ ਕੱਟੀ ਵੀ ਬੜੀ ਸ਼ਾਨਦਾਰ ਆ ਟੀਕੇ ਦੀ। ਹਾਂਜੀ, ਕੱਟੀ ਵੀ ਪਲੀ ਪਲਾਈ ਮਗਰ।
ਲਓ ਜੀ ਵੀਰ ਬਗੀਚੇ ਕੋਲੋਂ ਬਿਲਕੁਲ ਨਾਰਮਲ ਕੀਤਾ ਰੇਟ।
ਹਾਂਜੀ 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 ਵੀਰ ਜੀ, ਸਾਹੀਵਾਲ ਚ ਪੂਰੀ ਠੰਡੀ ਸੀਲ ਵੈੜ ਆ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਮੰਨ ਲਓ, ਇਹਨੂੰ ਕੋਈ ਗੱਲ ਨਹੀਂ, ਉਦਾਂ ਡਰਦੀ ਹੈ ਮਸਾ ਆ ਵਿਖਾਉਣਾ ਤੁਹਾਨੂੰ, ਜਿਸ ਤਰ੍ਹਾਂ ਮਰਜ਼ੀ ਕੋਈ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ ਇਹਦੇ, ਬਹੁਤ ਠੰਡੀ ਸੀ ਹੈ।
ਤੇ ਅੱਜ ਹੁਣ ਵਹਿੜਾਂ ਦੱਸਿਓ ਵੀਰ ਜੀ, ਆ ਸਾਹੀਵਾਲ ਜੀ ਆ? ਅੱਛਾ ਜੀ ਅੱਛਾ ਜੀ, ਠੀਕ ਹੈ ਠੀਕ ਹੈ ਜੀ। ਅੱਛਾ ਜੀ, ਲਓ ਬਾਈ ਜੀ, ਕਰੋ ਚੈੱਕ ਸਾਹੀਵਾਲ।
ਆ ਵੇਖੋ, ਇਹ ਪਹਿਲਾ ਹੀ ਸੂਆ ਸੂਈ ਜੇ ਤੇ ਦਸ ਕਿਲੋ ਲੀਟਰ ਦਾ ਦੁੱਧ ਜੇ, ਤੇ ਸੂਈ ਨੂੰ ਹਜੇ ਵੀਰ ਜੀ ਮਹੀਨਾ ਨਹੀਂ ਹੋਇਆ ਇਹਨੂੰ।
ਅੱਛਾ ਜੀ ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਮੰਨ ਲਓ ਅਠਾਰਾਂ ਤਰੀਕ ਨੂੰ ਸੂਈ ਤੇ ਅਠਾਰਾਂ ਮਹੀਨਾ ਉਹਨਾਂ ਬੱਚਾ ਗਿਆ ਜੇ ਮਾਰੇ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਠੀਕ ਆ, ਆਪਣੇ ਕੋਲ ਬੇਸ਼ੱਕ ਵੀ ਕੋਈ ਸਟਾਂਪ ਤੇ ਲਿਖਾ ਕੇ ਲੈ ਜੇ, ਵੱਧ ਤੋਂ ਵੱਧ ਮੰਨ ਲਓ ਹਜੇ ਮਹੀਨੇ ਅੰਦਰ, ਆਪਾਂ ਮਹੀਨੇ ਦੀ ਕਹਿੰਦੇ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ
ਠੀਕ ਆ, ਤੇ ਪਹਿਲਾ ਹੀ ਸੂਆ ਸੂਈ ਵੀਰ ਖੋਲ ਕੇ ਵਿਖਾਈ, ਚਾਰ ਦੰਦ ਆ ਮੂੰਹ।
ਠੀਕ ਹੈ। ਲਓ ਬਾਈ ਜੀ, ਚੌਕੀ ਜੇ ਮੂੰਹੋਂ ਤੇ ਬਿਲਕੁਲ ਠੰਡੀ ਸੀਲ ਹੈ, ਵੈਸੇ ਡਰਦੀ ਹੈ ਥੋੜਾ ਜਿਹਾ।
ਹਾਂਜੀ ਹਾਂਜੀ, ਹਾਂ, ਉਹਦਾ ਡਰਦੀ ਆ।
ਕਰੋ ਚੈੱਕ ਤੇ ਕੱਦ ਵਜਨ ਦੀ ਵੀ ਬਹੁਤ ਚੰਗੀ ਹੈ ਤੇ ਇਸ ਟਾਈਮ ਜਿਹੜਾ ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ।
ਹੂੰ, ਬਹੁਤ ਚੰਗੀ ਆ। ਇਹ ਸਵੇਰੇ ਸੱਤ ਸਾਢੇ ਸੱਤ ਵਜੇ ਚਵਾਈ ਹੋ ਕੇ ਫੇਰ ਆਈਆਂ ਜੋੜਾ ਹੀ ਉਦੋਂ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰੋ ਥਣ ਲੇਵਾ ਇਹਦਾ ਵੀ ਬਹੁਤ ਚੰਗਾ ਵਾ ਤੇ ਫੈਟ ਕੁਆਲਿਟੀ ਵੀ ਬਹੁਤ ਚੰਗੀ ਇਹਨਾਂ ਦੀ।
ਗਰਮੀਆਂ ਦਾ ਤੋਹਫਾ ਭਾਜੀ।
ਠੀਕ ਹੈ ਠੀਕ ਹੈ ਜੀ,
ਹਾਂਜੀ
ਕਰੋ ਜੀ ਚੈੱਕ। ਤੇ ਹੋਰ ਸਾਹੀਵਾਲ ਤੇ ਫੈਟ ਕੁਆਲਿਟੀ ਵੀ ਮੱਝਾਂ ਦੇ ਬਰਾਬਰ ਆ। ਕਰੋ ਚੈੱਕ ਬਾਕੀ ਫੇਸ ਤੇ ਬਦਾਮੀ ਰੰਗ ਆ ਗਿਆ ਵਾ
ਹਾਂਜੀ,
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਕਰੋ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਗੈਪ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਮੁੱਲ ਤੇ ਭਾਵੇਂ ਇਹਦਾ ਚਾਲੀ ਕਰ ਲਈਏ, ਪੈਂਤੀ ਦੇ ਦਈਏ,
ਕਰ ਦੋ ਜਾਇਜ਼ ਜਿਹਾ ਜੀ,
ਜਾਇਜ਼ ਫਿਰ ਕਰ ਦਈਏ, ਤੀਹ ਦੀ ਦੇ ਦਈਏ ਭਾਜੀ,
ਜਾਣ ਦੀ ਜਾਇਜ਼ ਜੀ, ਛੱਡ ਦੋ ਹਜ਼ਾਰ ਫਿਰ ਹੋਰ।
ਦੋ ਹਜ਼ਾਰ ਹੀ ਛੱਡਦੇ, ਅਠਾਈ ਚੋਂ ਫਿਰ ਹਾਂ ਨਾ ਹੀ ਆ।
ਅੱਛਾ ਜੀ, ਲਓ ਬਾਈ ਜੀ, ਅਠਾਈ ਹਜ਼ਾਰ ਦੀ ਸਾਹੀਵਾਲ।
ਹਾਂਜੀ, ਅਠਾਈ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ, ਸਹੀ ਆ ਵੈੜ ਆ ਵੀ
ਤੇ ਮੰਨ ਲਓ ਵੀ ਅਠਾਈ ਹਜ਼ਾਰ ਤੁਸੀਂ ਲਾਤਾ ਤੇ ਮੱਝ ਹੀ ਖਰੀਦ ਲਈ ਹਿਸਾਬ ਨਾਲ।
ਮੁਝੇ ਤਾਂ ਇਧਰ ਆ। ਹਾਂਜੀ, ਮੱਝ ਹੀ ਖਰੀਦਣਾ, ਇਧਰ ਆਓ,
ਤੇ ਆਜੋ ਹੁਣ ਆਪਾਂ
ਗੱਲ ਸੁਣ, ਇਧਰ ਆ, ਇਧਰ ਆ ਤੂੰ ਵੀ।
ਚੱਲ।
ਮਿਲੋ ਜੀ ਵੀਰ ਮਨਜੋਤ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ। ਆ ਗਏ ਜੇ ਭਾਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲਓ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕਿੱਥੇ ਗਏ ਹੋ?
ਕੀ ਹਾਲ ਚਾਲ ਜੀ?
ਵਧੀਆ ਵਧੀਆ।
ਵਧੀਆ।
ਹੋਲੀਆਂ ਡੇ ਹੋ ਕਿੰਨਾ?
ਹਾਂਜੀ।
ਇਹ ਹੋਲੀਆਂ ਡੇ ਸੀ ਜੱਗੇ ਭਾਜੀ, ਚੰਦੀਪ ਭਾਜੀ ਕਿੱਦਣ।
ਹੋਲੀ ਤੇ ਮਨਾਉਣ।
ਠੀਕ ਜੀ, ਠੀਕ।
ਅੱਛਾ ਠੀਕ ਹੈ ਠੀਕ ਹੈ ਜੀ।
ਹਾਂਜੀ, ਦੋਵੇਂ ਜਥੇਦਾਰ ਜੀ।
ਚਲੋ ਨਹੀਂ, ਵਧੀਆ ਵਧੀਆ ਗੱਲ ਆ, ਮਹਾਰਾਜ ਲੜ ਲੱਗੇ ਆ, ਬਹੁਤ ਹੀ
ਚਲੋ ਬਹੁਤ ਵਧੀਆ ਗੱਲ।
ਹਾਂਜੀ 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 ਹਾਂਜੀ, ਤੇ ਮਨਜੋਤ ਸਿੰਘ ਨਾਲ ਮੈਂ ਕਿਹਾ ਹੁਣ ਵੀਡੀਓ 'ਚ ਆਇਆ ਕਰੋ।
ਚੰਗੀ ਗੱਲ ਆ। ਤੇ ਅੱਛਾ ਅੱਛਾ, ਨਹੀਂ ਠੀਕ ਆ।
ਹਾਂ ਹਾਂ ਹਾਂਜੀ, ਐ ਤੇ ਦੁਆ ਵੈੜ ਖੋਲ ਕੇ ਵਿਖਾ ਭਾਜੀ ਉਹਨਾਂ ਨੂੰ।
ਅਰੇ ਹੁਣ ਗਾਂਹ ਦੱਸਣੇ ਆਪਾਂ ਅਗਲੀ ਵੀਡੀਓ 'ਚ ਰੇਟ।
ਖੇਡੇ ਲੱਗੇ ਹੈਗੇ।
ਹਾਂਜੀ, ਇਹ ਵੀਰ ਜੀ ਸਿਰੇ ਇਹਦੀ ਸਾਢੇ ਸੱਤ ਅੱਠ ਵਜੇ ਦੀ ਚਵਾਈ ਹੋ ਗਿਆ ਜੀ ਇਹ।
ਲਓ ਬਾਈ ਜੀ। ਅੱਛਾ ਜੀ।
ਤੇ ਦੂਜਾ ਸੂਆ ਵੈੜ ਆ, ਵੇਖੋ ਜਾਤ ਨਸਲ ਵੇਖੋ ਵੈੜ ਦੀ।
ਲਓ ਬਾਈ ਜੀ, ਫੇਸ ਕੁਆਲਿਟੀ ਕਰ ਸਕਦੇ ਜੇ ਚੈੱਕ, ਤੇ ਕੱਦ ਵਜਨ ਬਹੁਤ ਹੀ ਚੰਗਾ ਵਾ।
ਹਾਂ, ਤੇ ਸਾਢੇ ਸੱਤ ਅੱਠ ਵਜੇ ਚੋਗੇ ਸੋਲਾਂ ਸਤਾਰਾਂ ਕਿਲੋ ਲੀਟਰ ਵਾਲਾ ਦੁੱਧ ਇਹਦੇ ਥੱਲੇ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ, ਕਰੋ ਚੈੱਕ।
ਦੁੱਧ ਜੱਗੇ ਭਾਜੀ ਵੀਹ ਤੋਂ ਟੱਪ ਜੂਗੀ।
ਅੱਛਾ ਜੀ,
ਵੀਰ ਕੀ ਸੇਵਾ ਨਹੀਂ ਏਡੀ ਹੈਗੀ ਜਿੱਥੋਂ ਲਿਆਂਦੀ ਆਪਾਂ, ਤੇ ਮਗਰ ਇਹਦੇ ਵੱਛਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਮੇਲ ਕਾਫ ਜੇ ਪਿੱਛੇ ਇਹਦੇ, ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਐ ਫਾਰਮ ਵਾਲੀ ਵਹਿੜਿਆ, ਕਰੋ ਚੈੱਕ।
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਤੇ ਥਣ ਭਾਂਡਾ ਤੇ ਚਵਾਈ ਬੜੀ ਜ਼ਿਆਦੀ ਵੱਛੀ ਦੀ।
ਠੀਕ ਹੈ, ਠੀਕ ਹੈ। ਤੇ ਬਾਕੀ ਥਣ ਥੁਣ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ
ਤੇ ਦੂਜਾ ਜਿਹੜਾ ਸੂਆ ਸੂਈ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਕੋਈ ਨੂੰ ਮਹੀਨਾ ਭਾਜੀ ਹੋ ਗਿਆ ਜੀ, ਬਸ ਕਹਿਣ ਨੂੰ ਵੀਹ ਦਿਨ ਗਏ, ਮਹੀਨੇ ਲਾਗੇ ਹੋ ਗਿਆ ਜੀ।
ਲਓ ਬਾਈ ਜੀ, ਸੂਈ ਨੂੰ ਵੀ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ,
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਇਹ ਜੇ ਚਾਰ ਦਿਨ ਸਾਂਭ ਲਈਏ ਤੇ ਦੁੱਧ ਬਾਈ ਤੇਈ ਕਿਲੋ ਕਰ ਜਾਣਾ ਨੇ।
ਅੱਛਾ ਜੀ,
ਮੁੱਲ ਇਹਦਾ ਹੁਣ ਜਾਇਜ਼ ਹੀ ਕਰ ਦਿੰਦੇ ਆਪਾਂ, ਮੁੱਲ ਇਹਦਾ ਪਚਵੰਜਾ ਪੰਜਾਹ ਦੀ ਦੇ ਦਈਏ,
ਅੱਛਾ ਜੀ, ਛੱਡ ਦੋ ਫਿਰ, ਮਾਨਤਾਨ ਕਰ ਦਈਏ ਖੁੱਲ੍ਹਾ ਹੀ, ਹਜ਼ਾਰ ਛੱਡ ਦਈਏ ਕਿ ਵੱਧ?
ਕਰ ਦੋ ਆ ਵੀ ਤੁਸੀਂ ਅੜਤਾਲੀ ਦੀ ਦੇ ਦਈਏ ਭਾਜੀ। ਹੈਂ,
ਲੋ ਹੋ ਗਈ ਕਸਰ ਕੋਈ ਤੇ।
ਜੇ ਕਸਰ ਆ ਤੇ ਹਾਂ ਨਾ ਦੋ ਸੌ ਰੁਪਏ ਛੋਟ ਵਾਲੀ ਗੱਲ ਕਰਨੀ ਆਪਾਂ, ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ, ਠੀਕ ਠੀਕ ਹੈ। ਲਓ ਬਾਈ ਜੀ, ਛਿਆਲੀ ਹਜ਼ਾਰ ਦੀ।
ਹਾਂਜੀ, ਬਾਕੀ ਮੈਂ ਵਾਅਦੇ ਨਾਲ ਕਹਿੰਦਾ, ਬੇਸ਼ੱਕ ਕੋਈ ਵੀਰ ਆਪਣੇ ਕੋਲ ਲੀਟਰ ਲਿਆ ਕੇ ਨਾਲ ਮਿਣ ਕੇ ਦੁੱਧ ਲੈ ਜੇ ਸੋਲਾਂ ਕਿਲੋ, ਤੇ ਜੇ ਆਪਣੇ ਕੋਲ ਦਸ ਦਿਨ ਕੋਈ ਵੀਰ ਸਾਂਭ ਲੇ ਖੜ ਕੇ ਵੀਹ ਕਿਲੋ ਦੁੱਧ ਨਾ ਕਰੇ ਤੇ ਆਪਣੀ ਗਰੰਟੀ ਆ ਫੁੱਲ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਵਾ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਹ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਛਿਆਲੀ ਹਜ਼ਾਰ।
ਹਾਂਜੀ ਹਾਂਜੀ, ਲਾਸਟ ਛਿਆਲੀ ਹਜ਼ਾਰ ਦੀ ਹੋਊਗੀ ਭਾਈ।
ਠੀਕ ਹੈ। ਲਓ ਬਾਈ ਜੀ, ਛਿਆਲੀ ਹਜ਼ਾਰ ਚ ਵੀਰ ਕਹਿੰਦਾ ਕਿ ਦੋ ਸੌ ਰੁਪਈਆ ਛੋਟ ਕਰ ਦਾਂਗੇ, ਨੋਰਮਲ ਰੇਟ ਕਰਤਾ ਵੀ ਇਹਨਾਂ ਦੇ।
ਹਾਂਜੀ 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 ਹਾਂਜੀ
ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ। ਸਾਰੇ ਵੀਰਾਂ ਅਗੜੇ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਚੈਨਲ ਨੂੰ ਲਾਈਕ ਕਰ ਦਿਆ ਕਰੋ।
ਹਾਂਜੀ ਹਾਂਜੀ
ਜਿਹੜੇ ਵੀਰ ਭਰਾ ਨੇ ਪਸ਼ੂ ਅੱਗੇ ਖਰੀਦਣਾ ਹੁੰਦਾ, ਉਹਦੇ ਲਈ ਆਸਾਨ ਹੋ ਜਾਂਦਾ ਵਾ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।